ਹਾਂਜੀ ਸਰ,
ਅ, ਸੇਠੀ ਸਾਹਿਬ, ਇੱਕ ਕੱਲ ਕੋਈ ਇਨਸੀਡੈਂਟ ਹੋਇਆ, ਕੋਈ ਤੁਹਾਡੀ ਧਰਮ ਪਤਨੀ ਵੱਲੋਂ ਅ, ਸਿਵਲ ਹਸਪੀਟਲ ਪਹੁੰਚ ਕੇ ਕੋਈ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ ਮਾਰ ਕੁੱਟ ਦੇ, ਉਹ ਮਾਮਲਾ ਹੈ ਕੀ ਹੈ?
ਜੀ। ਜੀ। ਦਰਅਸਲ ਮੈਨੂੰ ਵਿਆਹੇ ਨੂੰ ਬਾਈ ਜੀ ਗਿਆਰਾਂ ਸਾਲ ਹੋ ਗਏ। ਮੇਰੇ ਦੋ ਬੱਚੇ ਆ।
ਜੀ ਜੀ।
ਦੋ ਮੇਰੇ ਬੱਚੇ ਆ ਜੀ, ਇੱਕ ਅੱਠ ਸਾਲ ਦਾ ਤੇ ਇੱਕ ਨੌ ਮਹੀਨੇ ਦਾ।
ਠੀਕ ਹੈ ਜੀ।
ਤੇ ਮੈਂ ਆਪਣਾ ਬਿਜ਼ਨਸ 'ਚ ਵਧੀਆ ਵਾਂ, ਠੀਕ ਆ। ਮੇਰੀਆਂ ਪਹਿਲਾਂ ਕੰਟਰੋਵਰਸੀਆਂ ਹੋਈਆਂ ਹੋਈਆਂ, ਉੱਥੋਂ ਸਬਕ ਲਿਆ, ਸਾਰਾ ਕੁਝ ਸੈਟਲ ਕਰਕੇ ਆਪਣਾ ਬਿਜ਼ਨਸ ਵੱਲ ਹੋ ਗਏ ਸੀ। ਕਰਦੇ ਕਰਾਉਂਦੇ ਬਈ ਵਿੱਚ ਇੱਕ ਲੁਧਿਆਣੇ prinkle ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ, ਦੇਖੋ ਉਹ ਕਿਹੜਾ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਿ ਦਵਾਂ ਵੀ ਉਹਦੀ ਵਾਈਫ ਹੈ, ਉਹਦੀ ਉਹਦੇ ਨਾਲ ਹੀ ਹੁੰਦੀ ਹੈ ਨਵੂ ਨਵੂ ਹਨਾ। ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ, ਇਹਨੂੰ ਇਹਨੂੰ ਨਾ ਬੁਖਲਕਾ ਕੇ ਦਸ ਸਾਲ ਸਾਡੇ ਘਰੇ ਕੁਛ ਨਹੀਂ ਹੋਇਆ। ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੋਂ ਬਾਅਦ, ਤੇ ਉਹ ਪਹਿਲੇ ਪਹਿਲੇ ਸਾਲ ਛੇ ਮਹੀਨੇ 'ਚ ਹੋ ਜਾਂਦਾ, ਸਾਡੇ ਕੁਛ ਨਹੀਂ ਹੋਇਆ। ਹਾਂ, ਬਹਿਸ ਜ਼ਰੂਰ ਹੁੰਦੀ ਸੀ, ਦੇਖੋ ਉਹ ਤਾਂ ਸਾਰੇ ਘਰਾਂ 'ਚ ਹੁੰਦੀ ਹੈ, ਪਰ ਐਡੇ ਵੱਡੇ ਗੱਲ ਦੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਉਣ ਤੱਕ ਜਾਂ ਕਦੀ ਕੋਈ ਕਚਹਿਰੀ 'ਚ ਬੈਠੇ ਹੋਈਏ ਜਾਂ ਕਦੀ ਕੋਈ ਦਰਖਾਸਤ ਹੋਵੇ। ਇਹਨੂੰ ਦੋਰਾਹਾ ਥਾਣਾ ਤੱਕ ਨਹੀਂ ਪਤਾ ਸੀ ਕਿਵੇਂ। ਹੁਣ ਕੀ ਹੋਇਆ, ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧਮਕੀਆਂ ਮਿਲਣ ਲੱਗ ਗਈਆਂ, ਕੰਮ ਕਾਰ ਚੱਲਣ ਲੱਗ ਗਿਆ, ਫਰੌਤੀ ਦੀਆਂ ਕਾਲਾਂ ਆਉਣ ਲੱਗ ਗਈਆਂ। ਪੁਲਿਸ ਨੇ ਸਿਕਿਉਰਿਟੀ ਵੀ ਦਿੱਤੀ ਹੋਈ, ਅਸੀਂ ਆਪਣੀ ਵੀ ਰੱਖੀ ਹੋਈ ਆ। ਤੁਸੀਂ ਇਹ ਗੱਲ ਸਮਝਦੇ ਹੋ, ਸਾਰੇ ਆਪਾਂ ਇੱਥੇ ਭਰਾ ਬੈਠੇ ਆ, ਵੀ ਕਿਸੇ ਦੀ ਆਪਣੇ ਮੁਹੱਲੇ 'ਚ ਬਣਦੀ ਨਾ ਹੋਵੇ, ਆਪਾਂ ਉਹ ਜਨਾਨੀ ਉਹਦੇ ਉਹਨੂੰ ਦੇਖੂਗੀ ਵੀ ਤੱਕ ਨਹੀਂ। ਆਹ ਕਾਲਾਂ ਪਈਆਂ ਵੀਰੇ, ਇਹ ਡੇਲੀ ਇਹ ਡੇਲੀ prinkle ludhiana, ਠੀਕ ਹੈ ਜੀ, ਨਵੂ ਹੋਣਾ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜਾਂਦੇ, ਉਹਦੇ ਨਾਲ ਮੇਰੇ ਕੋਲ ਸਾਰੇ ਡਾਕੂਮੈਂਟਰੀ ਹੈ, ਠੀਕ ਹੈ। ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਸੀਗੇ। ਇਹਨਾਂ ਦੇ ਮਨ 'ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ, ਕੱਲ ਵੀ ਇਹਨਾਂ ਨੇ ਪੰਜ ਲੱਖ ਰੁਪਈਆ ਤੇ ਇੱਕ ਚੈਨ ਘਰੋਂ ਚੱਕ ਕੇ ਲੈ ਕੇ ਗਏ ਨੇ। ਸਾਰਾ ਕੁਝ ਕੈਮਰਿਆਂ 'ਚ ਆ ਮੇਰੇ ਕੋਲ, ਠੀਕ ਆ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਮੈਂ ਇੱਥੇ ਬੈਠਾ ਹੁੰਦਾ, ਪਰਸੋਂ ਇਹਨੇ ਘੁੰਮਣ ਸਾਹਿਬ ਤੋਂ ਫੋਨ ਕਰਾ ਕੇ ਅਸੀਂ ਚੱਲ ਜਾਂਦੇ ਆ। ਇਹ ਕਹਿੰਦਾ ਵੀ ਸਮਝੌਤਾ ਕਰਨਾ। ਮੈਂ ਕਿਹਾ ਵੀ ਮੈਂ ਸਮਝੌਤਾ ਨਹੀਂ ਕਰਨਾ, ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇਰੇ ਤੇ ਕੋਈ ਵੀਡੀਓ ਨਹੀਂ ਪਾਉਂਗਾ। ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ, ਵਧੀਆ ਨਹੀਂ ਲੱਗਦਾ ਆਪਾਂ ਬੋਲੀਏ। ਇਹਨੇ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਿਹਾ, ਦੋ ਮਹੀਨੇ ਹੋ ਗਏ ਹਨਾ। ਮੈਂ ਇੱਕ ਵੀਡੀਓ ਪਾਈ, ਉਹ ਵੀ ਟੈਕਨੀਕਲੀ ਗੱਲ ਕਰੀ ਹੈ, ਕਿਉਂਕਿ ਮੈਂ ਪੁਲਿਸ ਕੋਲ ਜਾਂਦਾ, ਪੁਲਿਸ ਕਹਿੰਦੀ ਹੈ ਵੀ ਇਹ 'ਚ ਕਿਹੜਾ ਤੇਰਾ ਨਾਂ ਲੈ ਰਿਹਾ। ਫਿਰ ਮੈਂ ਵੀ ਬਿਨਾਂ ਨਾਂ ਲਏ ਤੇ ਪਾਤੀ, ਪਰ ਮੈਂ ਪਾਈ ਇੱਕੋ ਹੀ ਹੈ। ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋ ਗਈ, ਇਹਨੇ ਮੈਨੂੰ ਵਿਸ਼ਵਾਸ 'ਚ ਲੈ ਲਿਆ। ਇਹ ਕੱਲ ਮੈਨੂੰ ਡੇਢ ਵਜੇ ਦੁਬਾਰੇ ਫੋਨ ਕਰਦਾ, ਮੈਂ ਇੱਥੇ ਦਫ਼ਤਰ ਹੀ ਬੈਠਾ ਹੀ ਦੋਰਾਹੇ, ਮੇਰਾ ਘਰ ਇੱਥੋਂ ਸਿਰਫ ਸੌ ਦੋ ਸੌ ਮੀਟਰ ਤੇ ਆ। ਮੈਂ ਘਰੇ ਮੈਂ ਰੋਟੀ ਖਾਣ ਚੱਲਿਆ ਆਪਣੇ ਪੀ ਐਸ ਓ ਨਾਲ ਹਨਾ। ਇਹ ਮੈਨੂੰ ਕਹਿੰਦਾ ਕੀ ਹੋਇਆ? ਮੈਂ ਕਿਹਾ ਕੀ ਹੋਇਆ? ਕਹਿੰਦਾ ਫੇਰ ਲੜਿਆ। ਕਹਿੰਦਾ, ਮੈਂ ਕਿਹਾ ਮੈਂ ਤਾਂ ਆਪਣੇ ਕੰਮ ਲੱਗਾ, ਮੈਂ ਕਹਿੰਦਾ ਕਿਸੇ ਨਾਲ ਲੜਨਾ। ਮੈਂ ਕਿਹਾ ਸਹੀ ਹੈ ਸਾਰਾ ਕੁਝ। ਕਹਿੰਦਾ ਉਹ ਤੇਰੀ ਜਨਾਨੀ ਘਰੋਂ ਭੱਜ ਗਈ। ਕਹਿੰਦਾ, ਮੈਂ ਕਿਹਾ ਜਨਾਨੀ ਭੱਜ ਗਈ? ਕਹਿੰਦਾ ਬੱਚੇ ਲੈ ਕੇ ਵੀ ਚਲੇ ਗਈ ਐਸ ਐਸ ਪੀ ਕੋਲ। ਮੈਂ ਕਿਹਾ ਐਸ ਐਸ ਪੀ ਸਾਹਿਬ ਕੋਲ?
ਕਿੰਨੇ ਵਜੇ ਦੀ ਗੱਲ ਹੈ?
ਇਹ ਡੇਢ ਡੇਢ ਦੀ ਦੀ ਗੱਲ ਹੈ, ਕੱਲ੍ਹ ਦੀ ਵੀ।
ਕੱਲ ਦੁਪਹਿਰੇ ਡੇਢ ਵਜੇ।
ਸਰ ਤੁਹਾਨੂੰ ਕਹਿੰਦਾ ਕੌਣ ਸੀ?
ਹਾਂ, ਇਹ prinkle ludhiana ਕਾਲ ਆਈ ਹੋਈ, ਬਿਲਕੁਲ ਫੋਨ ਆਇਆ ਸਿੱਧਾ ਸ਼ਰੇਆਮ, ਤੇ ਨਾਲੇ WhatsApp ਤੇ ਨਹੀਂ ਦੂਜੇ ਤੇ, ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ, ਸਿੱਧੀ ਕਾਲ ਆਈ ਹੋਈ ਹੈ।
ਫੋਨ ਤੇ ਫੋਨ ਤੇ ਕੀਤਾ?
prinkle ਹੈਗਾ ਜਿਹੜਾ, ਉਹ ਤੁਹਾਡੀ ਵਾਈਫ ਦਾ ਬ੍ਰਦਰ ਹੈ?
ਹਾਂ, ਬ੍ਰਦਰ ਆ ਉਹਦਾ।
ਠੀਕ।
ਤੇ ਉਸ ਤੋਂ ਬਾਅਦ ਕੀ ਹੁੰਦਾ ਬਈ, ਮੈਂ ਘਰੇ ਜਾਂਦਾ, ਮੈਂ ਸੀ ਮੇਰਾ ਪੀ ਐਸ ਓ ਨਾਲ ਸੀ, ਮੇਰੇ ਕੋਲ ਵੀਡੀਓ ਬਣੀ, ਸਾਰਾ ਘਰ ਖੁੱਲਾ, ਸਾਰਾ ਘਰ ਖੁੱਲ੍ਹਾ, ਸਾਰੀ ਵੀਡੀਓ ਆ। ਮੈਂ ਉੱਥੇ ਇਹਨੂੰ ਫੋਨ ਕਰਨੇ ਸੀ, ਫਿਰ ਆਪਣੇ ਸਾਲੇ ਨੂੰ ਕਰਨੇ ਸੀ। ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ, ਪਰ ਇਹ ਮੇਰੇ ਨਾਲ ਗੇਮ ਖੇਡਦਾ ਪਿਆ ਸੀ ਵੀ ਉਹ ਮੇਰੀ ਮਦਦ ਮੰਗ ਰਿਹਾ, ਮੈਂ ਕਰ ਨਹੀਂ ਰਿਹਾ। ਪਰ ਇਹਦੀਆਂ ਗੱਡੀਆਂ, ਇਹਦਾ ਸਾਰਾ ਸਟਾਫ ਨਾਲ ਸੀ। ਇਹ ਆਪ ਐਸਐਸਪੀ ਮੈਡਮ ਕੋਲ ਉਹਨੂੰ ਲੈ ਕੇ ਗਿਆ। ਬਿਲਕੁਲ ਲੈ ਕੇ ਜਾਵੇ, ਕਾਨੂੰਨ ਕੋਲ ਜਾਣ ਦਾ ਸਭ ਕੋਲ ਅਧਿਕਾਰ ਹੈ, ਪਰ ਕਿਸੇ ਦਾ ਘਰ ਪੱਟਣ ਦਾ, ਛੋਟੇ ਛੋਟੇ ਜਵਾਕ ਚੱਕ ਕੇ ਬੱਸਾਂ 'ਚ ਫਿਰਨ ਦਾ, ਯਾਰ ਆਪਣੇ ਕੋਲ ਮਹਾਰਾਜ ਨੇ ਸਾਰਾ ਕੁਝ ਦਿੱਤਾ, ਠੀਕ ਆ। ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਉਂਦੇ ਹੋ? ਮੇਰੇ ਸਹੁਰਾ ਸਾਹਿਬ ਇੰਨੇ ਕੁ ਵਧੀਆ ਬੰਦੇ ਨੇ, ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾਂ ਧੀਆਂ ਨੇ। ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਹੋ, ਅੱਜ ਵੀ ਜਾਂਚ ਕਰਾ ਸਕਦੇ ਹੋ, ਉਹਨੂੰ ਡਿਪਰੈਸ਼ਨ 'ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ। ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ। ਦੇਖੋ, ਚਲੋ ਜਦੋਂ ਬੰਦਾ ਮਾਰਨ ਤੇ ਹੀ ਆ ਗਿਆ ਹਨਾ। ਮੇਰੇ ਫਾਦਰ ਸਾਹਿਬ ਇੱਥੇ ਦੋਰਾਹੇ ਗੁਰਦੁਆਰੇ ਪ੍ਰਧਾਨ ਸੀਗੇ, ਠੀਕ ਹੈ। ਸਾਡਾ ਵਧੀਆ ਸੀ, ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗੀਆਂ, ਸਹੀ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਾਈ ਵੀ ਵਿਆਹ ਕਰਨਾ ਵਾ, ਠੀਕ ਹੈ। ਇਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇਹੜੀ ਲਗਾਉਂਦੇ ਸੀ। ਮੈਂ ਕੋਈ ਰੇਹੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ, ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ, ਹਨਾ। ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ, ਮਾੜੇ ਨਹੀਂ ਸੀ, ਠੀਕ ਸੀ। ਅਸੀਂ ਕੁਝ ਵੀ ਇੱਦਾਂ ਦੀ ਗੱਲ ਨਹੀਂ ਕੀਤੀ। ਅਸੀਂ ਇੱਕ ਆਪਸ 'ਚ ਦੇਖਿਆ, ਉਹ ਕਹਿੰਦੇ ਠੀਕ ਆ ਠੀਕ ਆ, ਵਿਆਹ ਹੋ ਗਿਆ, ਬੱਚੇ ਹੋਏ, ਸੈਟਿੰਗ ਚੱਲੀ ਗਈ। ਉਸ ਤੋਂ ਬਾਅਦ ਜਦੋਂ ਦੀ ਮੇਰੀ ਇਹਨਾਂ ਨਾਲ, ਮੈਂ ਹੁਣ ਇਹਨਾਂ ਨੂੰ ਛੱਡਿਆ ਵਾ, ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ, ਜੇ ਮੈਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ, ਪਿਛਲੇ ਨੌ ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ, ਸਾਰੇ ਘਰ ਦੇ ਭੇਦ, ਜੋ ਮੈਂ ਕਮਰੇ 'ਚ ਕਰਦਾ, ਜੋ ਮੇਰੇ ਕੋਲ ਆ, ਜੋ ਮੈਂ ਖਾਣਾ ਪੀਣਾ, ਕਮਰੇ ਦੇ ਵਿੱਚੋਂ ਰਿਕਾਰਡਿੰਗਾਂ prinkle ਨੂੰ ਜਾ ਰਹੀਆਂ ਜੀ। prinkle ਕੌਣ ਹੈ, ਕਾਹਦੇ ਲਈ? ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ, ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ, ਮੈਂ ਨਹੀਂ ਪਾਇਆ। ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਵੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ, ਇੱਕ ਇੱਕ ਦੀ ਦੋ ਦੋ ਕਰੋੜ ਦੀ ਇੰਸ਼ੋਰੈਂਸ ਹੈਗੀ ਆ, ਵੀ ਜੇ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਨੋਮੀਨੀ ਤੂੰ। ਮੈਂ ਹੁਣ ਚੇਂਜ ਕਰਵਾਤਾ, ਚਲੋ ਉਹ ਤਾਂ ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ, ਪਰ ਮੈਂ ਦੱਸਤਾ। ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਹੈ। ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ, ਮੇਰੇ ਛੱਡੋ ਭਾਜੀ ਆਪਣਿਆਂ ਨੂੰ ਨਹੀਂ ਬੁਲਾਉਂਦੀ, ਮੇਰੇ ਨੂੰ ਤਾਂ ਛੱਡੋ, ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ। ਕੱਲ ਸਾਰਾ ਦੋਰਾਹਾ ਆਇਆ ਹੋਇਆ ਸੀ ਵੀਰੇ, ਐਂ ਥੋੜੀ ਕਿਤੇ ਭੇਜਤੀ, ਸਾਰਾ ਕੁਝ ਲਿਖਾ ਕੇ ਭੇਜਿਆ, ਸਾਰਾ ਕੁਝ ਕਰਕੇ ਭੇਜਿਆ, ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਹੀਂ। ਪਰ ਮੈਂ ਸੱਚ ਕਹਿਣਾ ਬਾਈ ਜੀ, ਮੈਂ ਰਹਿਣਾ ਨਹੀਂ, ਸਿੱਧੀ ਗੱਲ ਹੈ। ਪਰ ਮੈਂ ਕੋਈ ਵਿਰੋਧ ਨਹੀਂ ਕੁਛ, ਮੈਂ ਕੋਈ ਗਲਤ ਕੰਮ ਨਹੀਂ ਕਰਨਾ, ਜੋ ਮੈਨੂੰ ਕਾਨੂੰਨ ਅਨੁਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਹਾਂ।
Sethi ਸਾਹਿਬ, ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਰਹਿਣਾ ਨਹੀਂ ਰਹਿਣਾ, ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ, ਇਹਨੂੰ ਤੁਸੀਂ ਪਬਲਿਸਿਟੀ ਸਟੰਟ ਕਹਿ ਰਹੇ ਹੋ ਜਾਂ ਫਿਰ ਇਹ ਮਾਰਕੁੱਟ ਕੀ ਹੈ, ਡਰਾਮਾ ਕੀ ਸੀਗਾ, ਕੀ ਹੈ?
ਹਾਂ ਹੂੰ ਮਾਰਕੀਟ ਤੁਸੀਂ ਉੱਥੇ ਬਾਈਟ ਲਈ ਹੈ, ਤੁਹਾਨੂੰ ਕੋਈ ਨਿਸ਼ਾਨ ਦਿਖਿਆ?
ਜੀ
ਮੈਡੀਕਲ ਪੂਰਾ ਕਲੀਅਰ ਆਇਆ?
ਜੀ।
ਤੁਸੀਂ ਦੱਸੋ, ਪਬਲਿਸਿਟੀ ਸਟੰਟ 'ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੂ? ਤੁਸੀਂ ਦੱਸੋ।
ਸੇਠੀ ਸਾਹਿਬ, ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਈ ਸੀ ਤੁਹਾਡੀ ਵਾਈਫ ਨਾਲ।
ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ, ਮੇਰੇ ਦੇਵਰ ਨੇ ਮੇਰੇ ਤੇ ਹੱਥ ਪਾਇਆ ਸੀ, ਇੱਦਾਂ ਦਾ ਕੁਝ ਉਹਨਾਂ ਨੇ ਬੋਲਿਆ।
ਹਾਂ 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 ਫਿਰ ਆਪਾਂ ਦੁਬਾਰੇ ਕਿਉਂ ਰਹਿਣ ਲੱਗ ਪਏ?
ਜੀ।
ਫਿਰ ਆਪਾਂ ਦੁਬਾਰੇ ਕਿਉਂ ਆਏ? ਜੇ ਮੇਰਾ ਦੇਵਰ ਇੰਨਾ ਹੀ ਗਲਤ ਹੈ, ਆਪਾਂ ਦੁਬਾਰੇ ਕਿਉਂ ਵਾਪਸ ਆਏ?
ਜੇ ਜੇ ਫਿਰ ਡਿਸਪਿਊਟ ਕਿਉਂ ਹੋ ਗਿਆ ਜੇ ਦੁਬਾਰੇ ਰਹਿਣ ਲੱਗੇ?
ਡਿਸਪਿਊਟ ਬਾਈ ਜੀ ਉਹ ਛੱਡ ਹੀ ਨਹੀਂ ਰਿਹਾ prinkle, ਇਹਨੂੰ ਸਮਝ ਹੀ ਨਹੀਂ ਆ ਰਹੀ। ਇਹਨਾਂ ਨੇ ਪੈਸੇ ਚਾਹੁੰਦੇ ਨੇ, ਮਰਵਾਣਾ ਇਹਨਾਂ ਨੇ ਮੈਨੂੰ।
ਮੇਰੇ
ਮਤਲਬ ਇਹਦੇ
ਤੁਹਾਡੀ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾਲ ਕੋਈ ਲੈਣਾ ਦੇਣਾ ਨਹੀਂ, ਭਰਾ ਹੈਗਾ, ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਣੇ ਤੇ ਸਭ ਕੁਝ ਕਰਦੀ।
ਭਈਆ ਦੇਖ, ਹਾਂ ਫੋਨ ਨਹੀਂ ਆਗਾ ਹਲੋ। ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ। ਮੈਂ ਇਹਨੂੰ ਬਿਠਾ ਕੇ ਵਰਗਲਾ ਕੇ ਵਾਪਸ ਲੈ ਕੇ ਆਇਆ ਵੀ ਮੇਰੇ ਜੈਲਸੀ ਤੇ ਪੈਸਾ, ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ, ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ, ਠੀਕ ਹੈ ਬਈ।
ਮੋਟਾ ਮੋਟਾ ਕਾਰਨ ਕੀ ਮੰਨਦੇ ਹੋ ਇਹਦੇ ਪਿੱਛੇ ਪੈਸਾ? ਜੀ ਜੀ ਜੀ
ਇਹ ਕਿਸੇ ਨਾਲ ਵਰਤਦੀ ਨਹੀਂ ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ, ਇਹ ਮੇਰਾ ਦੋਸਤ ਆ, ਉਹ ਮੇਰਾ, ਛੱਡੋ ਭਾਜੀ, ਆਪਣਿਆਂ ਨੂੰ ਨਹੀਂ ਬੁਲਾਉਂਦੀ, ਮੇਰੇ ਨੂੰ ਤਾਂ ਛੱਡੋ, ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ। ਕੱਲ ਸਾਰਾ ਦੋਰਾਹਾ ਆਇਆ ਹੋਇਆ ਸੀ ਵੀਰੇ, ਐਂ ਥੋੜੀ ਕਿਤੇ ਭੇਜਤੀ, ਸਾਰਾ ਕੁਝ ਲਿਖਾ ਕੇ ਭੇਜਿਆ, ਸਾਰਾ ਕੁਝ ਕਰਕੇ ਭੇਜਿਆ, ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਹੀਂ। ਪਰ ਮੈਂ ਸੱਚ ਕਹਿਣਾ ਬਾਈ ਜੀ, ਮੈਂ ਰਹਿਣਾ ਨਹੀਂ, ਸਿੱਧੀ ਗੱਲ ਹੈ। ਪਰ ਮੈਂ ਕੋਈ ਵਿਰੋਧ ਨਹੀਂ ਕੁਛ, ਮੈਂ ਕੋਈ ਗਲਤ ਕੰਮ ਨਹੀਂ ਕਰਨਾ। ਜੋ ਮੈਨੂੰ ਕਾਨੂੰਨ ਅਨੁਸਾਰ ਖਰਚਾ ਲਾਉਣਗੇ, ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਹਾਂ।
ਸੇਠੀ ਸਾਹਿਬ, ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਰਹਿਣਾ ਨਹੀਂ ਰਹਿਣਾ, ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ, ਇਹਨੂੰ ਤੁਸੀਂ ਪਬਲਿਸਿਟੀ ਸਟੰਟ ਕਹਿ ਰਹੇ ਹੋ ਜਾਂ ਫਿਰ ਇਹ ਮਾਰਕੁੱਟ ਕੀ ਹੈ, ਡਰਾਮਾ ਕੀ ਸੀਗਾ, ਕੀ ਹੈ?
ਹਾਂ ਹੂੰ ਮਾਰਕੀਟ ਤੁਸੀਂ ਉੱਥੇ ਬਾਈਟ ਲਈ ਹੈ, ਤੁਹਾਨੂੰ ਕੋਈ ਨਿਸ਼ਾਨ ਦਿਖਿਆ?
ਜੀ
ਮੈਡੀਕਲ ਪੂਰਾ ਕਲੀਅਰ ਆਇਆ?
ਜੀ।
ਤੁਸੀਂ ਦੱਸੋ, ਪਬਲਿਸਿਟੀ ਸਟੰਟ 'ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੂ? ਤੁਸੀਂ ਦੱਸੋ।
ਸੇਠੀ ਸਾਹਿਬ, ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਈ ਸੀ ਤੁਹਾਡੀ ਵਾਈਫ
ਹਾਂ
ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ, ਮੇਰੇ ਦੇਵਰ ਨੇ ਮੇਰੇ ਤੇ ਹੱਥ ਪਾਇਆ ਸੀ, ਇੱਦਾਂ ਦਾ ਕੁਝ ਉਹਨਾਂ ਨੇ ਬੋਲਿਆ।
ਹਾਂ, ਫਿਰ ਆਪਾਂ ਦੁਬਾਰੇ ਕਿਉਂ ਰਹਿਣ ਲੱਗ ਪਏ?
ਜੀ।
ਫਿਰ ਆਪਾਂ ਦੁਬਾਰੇ ਕਿਉਂ ਆਏ? ਜੇ ਮੇਰਾ ਦੇਵਰ ਇੰਨਾ ਹੀ ਗਲਤ ਹੈ, ਆਪਾਂ ਦੁਬਾਰੇ ਕਿਉਂ ਵਾਪਸ ਆਏ?
ਜੇ ਜੇ ਫਿਰ ਡਿਸਪਿਊਟ ਕਿਉਂ ਹੋ ਗਿਆ? ਜੇ ਦੁਬਾਰੇ ਰਹਿਣ ਲੱਗੇ?
ਡਿਸਪਿਊਟ ਬਾਈ ਜੀ, ਉਹ ਛੱਡ ਹੀ ਨਹੀਂ ਰਿਹਾ ਪ੍ਰਿੰਕਲ, ਇਹਨੂੰ ਸਮਝ ਹੀ ਨਹੀਂ ਆ ਰਹੀ। ਇਹਨਾਂ ਨੇ ਪੈਸੇ ਚਾਹੁੰਦੇ ਨੇ, ਮਰਵਾਣਾ ਇਹਨਾਂ ਨੇ ਮੈਨੂੰ। ਮੇਰੇ
ਮਤਲਬ ਇਹਦੇ
ਤੁਹਾਡੀ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾਲ ਕੋਈ ਲੈਣਾ ਦੇਣਾ ਨਹੀਂ, ਭਰਾ ਹੈਗਾ, ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਣੇ ਤੇ ਸਭ ਕੁਝ ਕਰਦੀ।
ਭਈਆ ਦੇਖ, ਹਾਂ ਫੋਨ ਨਹੀਂ ਆਗਾ ਹਲੋ। ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ। ਮੈਂ ਇਹਨੂੰ ਬਿਠਾ ਕੇ ਵਰਗਲਾ ਕੇ ਵਾਪਸ ਲੈ ਕੇ ਆਇਆ ਵੀ ਮੇਰੇ ਜੈਲਸੀ ਤੇ ਪੈਸਾ, ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ, ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ, ਠੀਕ ਹੈ ਬਈ।
ਮੋਟਾ ਮੋਟਾ ਕਾਰਨ ਕੀ ਮੰਨਦੇ ਹੋ ਇਹਦੇ ਪਿੱਛੇ ਪੈਸਾ? ਜੀ ਜੀ ਜੀ
ਇਹ ਕਿਸੇ ਨਾਲ ਵਰਤਦੀ ਨਹੀਂ ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ, ਇਹ ਮੇਰਾ ਦੋਸਤ ਆ, ਉਹ ਮੇਰਾ ਦੋਸਤ ਆ, ਮੇਰਾ ਸਟਾਫ ਬੈਠਾ, ਤੀਹ ਜਣਾਂ ਦਾ ਮੇਰਾ ਸਟਾਫ ਹੈ। ਆਪਾਂ ਕਿਸੇ ਨੂੰ ਨਹੀਂ ਬੁਲਾਉਣਾ, ਆਪਾਂ ਤਾਏ ਚਾਚੇ ਨੂੰ ਨਹੀਂ ਬੁਲਾਉਣਾ, ਆਪਾਂ ਭਾਬੀਆਂ ਨੂੰ ਨਹੀਂ ਬੁਲਾਉਣਾ। ਰੈਂਡਮਲੀ ਇੱਕ ਬੰਦਾ ਖੜਾ ਹੋ ਕੇ ਕਹਿ ਦੇਵੇ ਵੀ ਏਕਮ ਸੇਠੀ ਸਾਡੇ ਨਾਲ ਸਹੀ ਹੈ, ਜੋ ਕਹੋਗੇ ਔਨ ਕੈਮਰਾ ਮੰਨਣ ਨੂੰ ਤਿਆਰ। ਇੱਕ ਸਿਰਫ ਇੱਕ ਸਕੇ ਭਰਾ ਮੇਰੇ ਨਾਲ ਖੜਨਗੇ, ਤੁਹਾਨੂੰ ਮੈਂ ਦੱਸਦੀ ਗੱਲ। ਉਹ ਮਾਮੇ ਠੀਕ ਹੈ, ਫਾਈਨੈਂਸ਼ੀਅਲੀ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਹਨਾ ਵੀ ਆਪਾਂ ਰੈਡੀ ਰੂਡੀ, ਪਰ ਗੁਰਸਿੱਖ ਬੰਦਾ ਬਹੁਤ ਵਧੀਆ ਹਨਾ, ਪਰ ਫਾਈਨੈਂਸ਼ੀਅਲੀ ਪੈਸੇ ਤਾਂ ਚਾਹੀਦੇ ਵਿਆਹ ਕਰਾਉਣ ਨੂੰ। ਪੰਦਰਾਂ ਸਾਲ ਦੋਨੇ ਭੈਣ ਭਰਾਵਾਂ ਨੂੰ ਜਿਹੜੇ ਨਾਨਕਿਆਂ ਨੇ ਰੱਖਿਆ, ਉਹਨਾਂ ਨੂੰ ਧੱਕੇ ਮਾਰ-ਮਾਰ ਘਰੋਂ ਕੱਢਿਆ। ਕੱਢ ਵੀ ਵੀਡੀਓ।
ਚਲੋ ਹੁਣ ਤੁਸੀਂ ਇਹਦਾ ਨਿਚੋੜ ਕੀ ਕੱਢਿਆ ਹੁਣ ਕੀ ਐਂਡ?
ਨਿਚੋੜ ਮੈਂ ਇਹੀ ਕਰਦਾ ਬਾਈ ਜੀ, ਮੈਂ ਨਾਲ ਨਹੀਂ ਰਹਿਣਾ, ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ। ਜੋ ਕਾਨੂੰਨ ਕਰੂਗਾ ਸਹੀ ਹੈ। ਮੈਨੂੰ ਇਹਨਾਂ ਤੋਂ ਡਰ ਹੈ, ਇਹਨਾਂ ਨੂੰ ਮੇਰੀਆਂ ਪਾਲਿਸੀਆਂ ਦਿਖਦੀਆਂ ਨੇ, ਪਰ ਮੈਂ ਉਹ ਚੇਂਜ ਕਰਵਾਤੀਆਂ, ਠੀਕ ਹੈ।
ਜਦੋਂ ਆਪਾਂ ਕਿਸੇ ਨਾਲ ਵਰਤਦੇ ਨਾ, ਜਦੋਂ ਬੰਦਾ ਆ ਹੁਣ ਸਾਡੇ ਆ ਸਮਰਾਲੇ ਕਾਂਡ ਹੋਇਆ, ਜਨਾਨੀ ਨੇ ਸਾਰਾ ਕੁਝ ਆਪਣੇ ਨਾਮ ਕਰਵਾਇਆ ਹੋਇਆ ਸੀਗਾ। ਉਹ ਜਦ ਪਹਿਲਾਂ ਹੀ ਨਹੀਂ ਤਾਂ ਆਪਣੇ ਸਹੁਰਿਆਂ ਨਾਲ ਕਿਸੇ ਨਾਲ ਵਰਤਦੀ ਤਾਂ ਉਹਨੂੰ ਕੁਐਸਚਨਿੰਗ ਕਿਹਨੇ ਕਰਨੀ ਹੈ? ਨੋਮੀਨੀ ਉਹ ਸੀਗੀ ਵਿੱਚ, ਸੇਮ ਆ ਚੀਜ਼ ਕਰਨ ਨੂੰ ਤਿਆਰ ਸੀਗੇ।
ਅੜਤਾਲੀ ਘੰਟੇ ਪਹਿਲੇ ਪੰਗਾ ਪਿਆ ਸੀ, ਤੁਹਾਡੀ ਵਾਈਫ ਨੇ ਬਿਆਨ ਦਿੱਤੇ ਨੇ ਕਿ ਉਹ ਪੰਗੇ ਤੋਂ ਬਾਅਦ ਮੈਨੇਜ ਹੋ ਗਏ ਸਭ ਕੁਝ।
ਹੂੰ
ਅਸੀਂ ਕੋਈ ਬੰਦ ਕੋਈ ਵਿੱਚ ਵਿੱਚ ਪਿਆ ਸੀ, ਕੋਈ ਵਿੱਚ ਪਿਆ ਸੀ, ਹਾਂ
ਕਿਵੇਂ ਮੈਨੇਜ ਹੋ ਗਿਆ ਬਾਈ ਜੀ? ਇਹ ਗੱਡੀਆਂ ਲੈ ਕੱਢ ਕੈਮਰਾ ਚਲਾਓ ਨਾ ਵਿੱਚ ਤੁਸੀਂ ਫਿਰ।
ਜੀ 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 ਚਲੋ
ਹਾਂ, ਕੱਢ ਕੱਢ ਕੱਢ।
ਹਾਂ ਕੋਈ ਵਿੱਚ ਪਿਆ ਸੀ, ਪਰ
ਉਹ ਕੱਲ ਵਾਲੀ ਵੀਡੀਓ ਕਿੱਥੇ ਜਿਹੜੀ ਉੱਤੇ ਮੈਕਡੋਨਲਡ ਫੜੀ ਗਈ ਆ ਉਹਨਾਂ ਨਾਲ? ਲਿਆ
ਤੇ ਫਿਰ ਇਹਨਾਂ ਨੇ ਬਾਅਦ ਚ,
ਭਾਜੀ। ਮੈਨੇਜ ਮੇਰੇ ਕੋਲ ਗੱਡੀਆਂ ਚਾਰ ਸੀਗੇ, ਚਾਰ ਗੱਡੀਆਂ 'ਚ ਅਸੀਂ ਲੱਭਣ ਲੱਗ ਗਏ। ਜਦੋਂ ਜਨਾਨੀ ਵੀ ਘਰੋਂ ਚਲੀ ਗਈ ਤੇ ਬੰਦਾ ਲੱਭੂਗਾ ਹੀ। ਫੋਨ ਤੁਸੀਂ ਚੱਕ ਨਹੀਂ ਰਹੇ। ਇੱਕ ਉਹ ਬੰਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ, ਜਿਹਨੇ ਮੈਨੂੰ ਜੇਲ੍ਹ ਭੇਜਿਆ, ਉਹ ਬੰਦਾ ਮੈਨੂੰ ਇਹ ਗੱਲ ਦੱਸੇ ਵੀ ਤੇਰੀ ਜਨਾਨੀ ਸਾਡੇ ਕੋਲ ਆਇਆ ਤੇ ਇਹਦਾ ਕੀ ਫਰੋਤੀ ਹੋ ਗਈ?
ਇੱਧਰ ਰੱਖੋ ਬਸ, ਇੱਧਰ ਰੱਖੋ
ਹੋਰ ਕੀ ਹੋ ਗਿਆ?
ਪਰ ਉਹ ਆਰੋਪ ਲਾ ਰਹੇ ਨੇ ਤੁਹਾਡੀ ਮਾਤਾ ਜੀ ਨੇ ਵੀ ਉਹਨਾਂ ਨੂੰ ਕੁੱਟਿਆ, ਉਹਨੇ ਆਰੋਪ ਲਾਏ ਨੇ
ਇੱਧਰ ਰੱਖੋ।
ਕਿਹਨੇ ਕੁੱਟਿਆ ਭਾਈ ਜੀ? ਮੈਡੀਕਲ ਕਰਾ ਲਵੇ।
ਪ੍ਰੀਤਮ ਨੂੰ।
ਉਹਨੇ ਸਿਲਕ ਰੋਕਿਆ, ਇਹ ਬਾਜ਼ਾਰ ਉੱਥੇ ਜਾਂਦੀ ਸੀ, ਮਤਲਬ ਜਾ ਐਵੇਂ ਸਾਡੇ ਮਹੱਲੇ 'ਚ ਦੋ ਪਾਸੇ ਘਰ ਨੇ, ਐਵੇਂ ਜਾਂਦੀ ਸੀ। ਮੰਮੀ ਨੇ ਰੋਕਿਆ ਵੀ ਤੂੰ ਇੱਧਰ ਨਾ ਜਾ, ਉਹਨੂੰ ਕੁੱਟਣਾ ਨਹੀਂ ਕਹਿੰਦੇ, ਉਹਨੂੰ ਰੋਕਣਾ ਕਹਿੰਦੇ ਨੇ ਜੀ।
ਜੀ।
ਜੇ ਜੇ ਕੋਈ ਨਿਸ਼ਾਨ ਹੈ ਤਾਂ ਫਿਰ ਸਿਵਲ ਸਰਜਨ ਗਏ ਨੇ, ਉਹ ਲਿਖ ਕੇ ਦੇ ਦੇਣ ਵੀ ਇਹਦੇ ਇੱਥੇ ਤੇ ਨਿਸ਼ਾਨ ਲੱਗੇ ਹੋਏ ਆ।
ਚਲੋ ਠੀਕ।
prinkle ਦੀ ਗੱਡੀ ਰਾਤ ਨੂੰ ਦਸ ਵਜੇ ਆਉਂਦੀ ਸਾਡੇ ਕੋਲ, ਮੇਰੇ ਕਮਰੇ ਦੇ ਵਿੱਚ ਇਹਦਾ ਪੀਐਸਓ ਖੜ ਜਾਂਦਾ ਆ ਕੇ ਵੈਪਨ ਲੈ ਕੇ। ਇਹ ਕੀ ਮਤਲਬ ਹੋਇਆ? ਆਹ ਕੱਲ ਦੀ ਵੀਡੀਓ ਆ, ਆਹ ਮੇਨ ਗੱਲ ਆ ਨਾ, ਇਹ ਚਲਾਓ। ਹਲੋ, ਆਹ ਗੱਡੀ 'ਚ ਇਹਨੂੰ ਮੈਂ ਵਾਪਸ ਲੈ ਕੇ ਆ ਰਿਹਾ। ਐਂਡੈਵਰ ਆ prinkle ਦੀ, ਪਿੱਛੇ ਉਹ ਕੁੜੀ ਨਵ ਢੱਲੇ ਦੀ ਪਿੱਛੇ ਰੇਂਜ ਰੋਵਰ ਆ। ਭਾਜੀ ਚਲਾਓ ਇਹਨੂੰ, ਕਿਉਂ ਨਹੀਂ ਚਲਾਉਂਦੇ?
ਭਾਈ ਚੱਲ ਰਿਹਾ।
ਹਾਂ ਚਲਾਓ ਇਹਨੂੰ, ਬਿਲਕੁਲ ਚਲਾਓ। ਹਲੋ, ਇਹਦੇ 'ਚ ਮੈਂ ਮਸਾਂ ਬੁਲਾ ਕੇ ਪਿੱਛੇ ਮੇਰੀ ਵਾਲੀ ਗੱਡੀ ਆ, ਆਹ ਐਂਡੈਵਰ ਲੰਘ ਗਈ ਆ, ਇਹਦੀ ਸਹੇਲੀ ਦੀ ਗੱਡੀ ਆ prinkle ਦੀ, ਇਹਦੀ ਆਪਣੀ ਉਹ ਕੁੜੀ ਦੀ ਜਿਹਨੇ ਮੇਰੇ ਤੇ ਪਰਚਾ ਕਰਾਇਆ। ਇੱਕ ਸੌ ਪੰਜ ਨੰਬਰ ਐਫ ਆਈ ਆਰ ਮੇਰੇ ਤੇ ਹੋਈ ਹੈ। ਇੱਕ ਵੱਡਾ ਅਧਿਕਾਰੀ ਇਹਨਾਂ ਨਾਲ ਰਲਿਆ ਜਿਹਨੇ ਛੇ ਲੱਖ ਖਾਧਾ ਮੇਰੇ ਤੋਂ ਔਰ ਮੇਰੀ ਪੂਰੀ ਮਾਰ ਕੁੱਟ ਕਰੀ ਹੈ। ਆਹ ਪਿੱਛੇ ਵਾਲੀ ਫੇਰ ਸਾਡੀ ਵਾਲੀ, ਆਹ ਸਾਹਿਲ ਦੀ ਕਰੈਕਟ ਹੈ। ਮੈਂ ਇਹਦੇ ਚ ਲੱਭਦਾ ਲੱਭਦਾ ਮੈਨੂੰ ਮੈਕਡੋਨਲਡ ਲੱਭ ਗਈ। ਇੰਨੀ ਕੁ ਕਨਸਪੀਰੇਸੀ ਰਚਣ ਲੱਗੇ ਹੋਏ ਨੇ ਵੀ ਇਹਨੂੰ ਅਸੀਂ ਕੱਲ ਮਰਵਾ ਦਾਂਗੇ, ਇਹਨੂੰ ਮਰਵਾ ਕੇ ਜੋ ਇਹਦੇ ਪੈਸੇ ਨੇ ਉਹ ਅਸੀਂ ਲਵਾਂਗੇ। ਕੰਮ 'ਚ ਹਿੱਸੇ ਪਾਉਣ ਦੀ ਗੱਲ ਕੀਤੀ, ਅੱਜ ਤੋਂ ਤੀਹ ਸਾਲ ਪੁਰਾਣਾ prinkle ਦਾ ਸ਼ੂਜ਼ ਦਾ ਕੰਮ ਹੈ, ਠੀਕ ਹੈ। ਫਿਰ ਇਹਨੂੰ ਮੇਰੇ ਨਾਲ ਦੋਸਤੀ ਪਏ ਤੋਂ ਬਾਅਦ ਹੀ ਬੂਟਾਂ ਦਾ ਕੰਮ ਕਿਵੇਂ ਯਾਦ ਆਇਆ ਇਹਨੂੰ? ਬਾਈ ਲਾਲਚ ਪੈ ਗਿਆ। ਜਿਵੇਂ ਹੁਣ ਆ ਮੇਰੇ ਨਾਲ ਬੈਠਾ ਗੱਲੇ ਤੇ, ਇਹ ਹੁਣ ਕੱਲ ਨੂੰ ਇਹਦੇ ਮਨ 'ਚ ਹੀ ਆ ਗੱਲਾਂ ਆਣ ਵੀ ਮੇਰੇ 'ਚ ਹਿੱਸਾ ਪਾ। ਬਾਈ ਮੈਂ ਹਿੱਸਾ ਨਹੀਂ ਪਾ ਸਕਦਾ, ਮੈਂ ਪਾਰਟ ਦੇ ਸਕਦਾ ਇੱਕ। ਮੇਰੇ ਨਾਲ ਕੰਮ ਕਰ, ਠੀਕ ਹੈ, ਮਹਾਰਾਜ ਦੀ ਕਿਰਪਾ ਚੱਲੀ ਜਾਂਦਾ। ਯਾਰ ਇੱਥੇ ਤਾਂ ਤਰੱਕੀ ਕਰਨੀ ਗੁਨਾਹ ਹੋ ਗਈ, ਮੈਂ ਤਾਂ ਇਹ ਲੱਗਦਾ ਮੇਰੇ ਤਾਂ ਜਲਸੀ ਆ ਹੋ ਰਹੀ।
ਚਲੋ ਓਵਰਆਲ ਕੀ ਕਹਿਣਾ ਚਾਹੁੰਦੇ ਹੋ?
ਓਵਰਆਲ ਮੈਂ ਕੋਈ ਸਵਾਦ ਨਹੀਂ ਚਾਹੁੰਦਾ, ਕੁਝ ਨਹੀਂ ਚਾਹੁੰਦਾ, ਠੀਕ ਹੈ। ਜੋ ਹੋ ਗਿਆ ਆਪਾਂ ਨਾਲ ਨਹੀਂ ਰਹਿਣਾ। ਜੋ ਕਾਨੂੰਨ ਜੋ ਕਹਿਣਗੇ ਉਹ ਮੈਂ ਰਾਜੀ ਹਾਂ, ਜੋ ਮੈਨੂੰ ਖਰਚਾ ਲੱਗੂਗਾ ਮੈਂ ਰਾਜੀ ਹਾਂ। ਮੈਂ ਕੋਈ ਬੱਚੇ ਰੋਕੇ ਨਹੀਂ, ਮੈਂ ਤੁਹਾਨੂੰ ਰਿਕਾਰਡਿੰਗ ਦੇ ਦਿੰਦਾ, ਮਾਵਾਂ ਧੀਆਂ ਆਪਸ 'ਚ ਗੱਲ ਕਰਦੀਆਂ, ਤੁਹਾਨੂੰ ਮੈਂ ਚਲਾ ਦਿੰਦਾ, ਐਂਡ ਵਾਲਾ ਪਾਰਟ ਚਲਾ ਦੇ। ਇਹਨੇ ਫੇਰ ਗੱਲ ਕਰਾਈ ਜਿਹਦਾ ਨਾਂ ਸਾਹਿਲ ਗਲੋਤਰਾ ਲੈ ਰਹੀ ਹੈ ਵੀ ਮੈਨੂੰ ਮਾਰਿਆ, ਵੀ ਭਾਬੀ ਤੁਸੀਂ ਗੱਲ ਕਰ ਲਓ, ਮੰਮੀ ਪਾਪਾ ਨੂੰ ਆਪਣੇ ਬੁਲਾ ਲਓ। ਪਾਪਾ ਤਾਂ ਆਉਣ ਜੋਗੇ ਹੀ ਨਹੀਂ, ਭਰਾ ਆਂਦਾ ਹਮੇਸ਼ਾ, ਠੀਕ ਹੈ। ਹਲੋ, prinkle ਆਂਦਾ ਤੇ ਉਹ ਜਿਹੜਾ ਹੈਗਾ ਕਿੱਦਾਂ ਇਹਨੇ ਆਪ ਫੋਨ ਲਾਇਆ, ਆਂਟੀ ਜੀ ਸਤਿ ਸ਼੍ਰੀ ਅਕਾਲ। ਹੁਣ ਐਂਡ ਤੇ ਦੋਨੇ ਗੱਲ ਕਰ ਰਹੀ ਆ, ਰੋ ਰਹੀ ਆ।
ਠੀਕ ਹੈ। ਠੀਕ ਹੈ, ਤੂੰ ਆ ਜਾ ਬਸ। ਅੱਛਾ। ਠੀਕ ਹੈ। ਤੂੰ ਬੱਚੇ ਛੱਡ ਕੇ ਆ ਜਾ।
ਇਹ ਫੋਨ ਕਿਹਨੂੰ ਲਾਇਆ ਸੀ ਜੀ ਇਹਨੇ?
ਬੱਚੇ ਨਹੀਂ ਜਾਣੇ। ਠੀਕ ਹੈ।
ਇਹ ਫੋਨ ਮੇਰੀ ਸੱਸ ਨੂੰ ਲਾਇਆ ਮੇਰੇ ਦੋਸਤ ਨੇ।
ਫਿਰ ਮੈਂ ਆਪੇ ਦੇਖਾਂਗੀ ਸਵੇਰੇ ਕੀ ਕਰਨਾ ਕੀ ਨਹੀਂ।
ਅੱਛਾ।
ਤੁਸੀਂ ਆ ਜਾਓ। ਨਹੀਂ, ਮੈਂ ਨਹੀਂ ਆਣਾ। ਠੀਕ ਹੈ, ਉਹਨਾਂ ਨੂੰ ਭੇਜ ਦਿਓ, ਉਹਨਾਂ ਨੂੰ ਭੇਜ।
ਹਾਂ।
ਮੈਂ ਸਵੇਰੇ ਦੇਖੀ ਆਣਾ ਕੀ ਉਹਦਾ ਹਿਸਾਬ ਕਰ।
ਲਾਈਕ।
ਉਹਨਾਂ ਨੂੰ ਭੇਜ ਦਿਓ। ਭੇਜ ਦੇ।
ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਕਮ ਸੇਠੀ ਹੈ।
ਕਿੱਥੇ ਦੇ ਰਹਿਣ ਵਾਲੇ?
ਦੋਰਾਹੇ।
ਅਹ ਕੀ ਮਾਮਲਾ ਹੋਇਆ ਵਾ?
ਅਹ ਸਵੇਰੇ ਮੈਂ ਅਹ ਮੈਨੂੰ ਮਾਰਦਾ ਕੁੱਟਦਾ ਸੀ ਮੇਰਾ ਮੇਰਾ ਘਰ ਵਾਲਾ, ਤੇ ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਹੈ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨੋਂ ਮਾਰਨਾ ਹੈ।
ਕੌਣ?
ਦੋ ਤਿੰਨ ਦਿਨ ਤੋਂ ਧਮਕੀਆਂ ਦੇ ਰਹੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਜੋਤੀ ਮੈਮ ਐਸ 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 ਪੀ ਕੋ ਜੋਤੀ ਮੈਮ ਕੋਲ ਗਈ ਸੀ ਖੰਨੇ, ਬਟ ਉਹ ਚੰਡੀਗੜ੍ਹ ਸੀਗੇ ਅੱਜ ਅੱਜ ਗੱਲ ਨਹੀਂ ਹੋ ਪਾਈ ਤੇ ਦੁਪਹਿਰੇ ਫੇਰ ਪੈਚ ਗੱਲ ਸਾਰੀ ਮੁੱਕ ਗਈ ਸੀਗੀ ਅ, ਕਿਸੇ ਦੇ ਥਰੂ, ਤੇ ਇਹਨਾਂ ਨੇ ਮੈਨੂੰ ਜਾਣ ਕੇ ਘਰੇ ਬੁਲਾਇਆ। ਐਂਟਰੀ 'ਚ ਹੀ ਗੇਟ ਕੋਲ ਹੀ ਇਹਦੀ ਮੰਮੀ ਮੈਨੂੰ ਵਾਲਾਂ ਤੋਂ ਘਸੀੜ ਕੇ ਲੈ ਕੇ ਗਈ ਹੈ, ਪਿੱਠ ਤੇ ਹੱਥ ਤੇ ਥੱਪੜ ਥੁੱਪੜ ਬਹੁਤ ਮਾਰੇ ਹੈ ਮੇਰੇ ਹਸਬੈਂਡ ਨੇ ਵੀ ਤੇ ਮੇਰੇ ਦੇਵਰ ਨੇ।
ਕੀ ਨਾਮ ਹੈ ਹਸਬੈਂਡ ਦਾ?
ਕੀ ਨਾਂ ਕੀ ਹੈ ਤੁਹਾਡੇ ਹਸਬੰਡ ਦਾ?
Honey Sethi.
Honey Sethi. ਅੱਗੇ ਵੀ ਤੁਹਾਡੇ ਕੋਈ ਲੜਾਈ ਝਗੜੇ ਦੇ ਮਾਮਲੇ ਹੋਏ ਨੇ?
ਹਾਂਜੀ, ਸਾਲ ਪਹਿਲਾਂ ਹੋਇਆ ਸੀ, ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ।
ਤੇ ਉਦੋਂ ਕੋਈ ਮਾਮਲਾ ਦਰਜ ਹੋਇਆ ਹੋਵੇ?
ਉਦੋਂ ਇਹਨਾਂ ਨੇ ਕੁਛ, ਮੈਂ ਲਾਈਵ ਵੀਡੀਓ ਪਾਈ ਸੀ, ਬਟ ਕੋਈ ਦਰਖਾਸਤ ਕਿਸੇ ਨੇ ਕੋਈ ਦਿੱਤੀ ਨਹੀਂ।
ਹੁਣ ਤੁਸੀਂ ਸਿਵਲ ਹਸਪਤਾਲ 'ਚ ਮੈਡੀਕਲ ਕਰਾਉਣ ਆਏ ਹੋ, ਇਸ ਤੋਂ ਬਾਅਦ ਜਿਹੜੀ ਸ਼ਿਕਾਇਤ ਹੈ ਥਾਣੇ ਵਾਲਿਆਂ ਨੂੰ ਦਿਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਇਹ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਇਹਦੇ 'ਚ ਇਹਦੀ ਮੰਮੀ ਤੇ ਐਨ- ਮੇਰੇ ਦੇਵਰ ਦਾ ਬ- ਪੂਰਾ ਰੋਲ ਹੈ। ਉਹ ਘਰ ਕੁੱਟ ਹਾਂਜੀ, ਵੀ ਇੱਦਾਂ ਮੈਨੂੰ ਪਹਿਲਾਂ ਉਹ ਟੌਰਚਰ ਕੀਤਾ ਜਾਂਦਾ ਜਿਵੇਂ।
ਕਾਰਨ ਕੀ ਹੈ ਕੁੱਟਮਾਰ ਦਾ? ਕੋਈ ਤਾਂ ਕਾਰਨ ਹੋਊਗਾ ਨਾ? ਕਿਸ ਗੱਲ ਲਈ ਟੌਰਚਰ ਕੀਤਾ ਜਾਂਦਾ ਹੈ?
ਬਈ ਉਹ ਇੱਕ ਮੇਰਾ ਬ੍ਰਦਰ ਹੈਗਾ prinkle, ਤੇ ਉਹ ਵੀਡੀਓ ਆਪਣੇ ਬੇਸ 'ਤੇ ਪਾ ਰਿਹਾ ਤੇ ਮੈਨੂੰ ਟੌਰਚਰ ਕੀਤਾ ਜਾਂਦਾ ਕਿ ਤੂੰ ਪਵਾ ਰਹੀ ਉਹਦੇ ਤੋਂ।
ਮਨਪ੍ਰੀਤ।
ਮੇਰਾ ਉਹਨਾਂ ਨਾਲ ਕੋਈ ਲਿੰਕ ਅਪ ਕੋਈ ਨਹੀਂ ਹੈ, ਬ੍ਰਦਰ ਹੈ ਮੇਰਾ। ਤੇ ਇੱਕ ਇਹਨਾਂ ਨੇ ਨਾ ਮੈਡਮ ਰੱਖੀ ਸੀ ਸਾਲ ਪਹਿਲਾਂ, ਅ, ਸਹੇਲੀ, ਹੁਣ ਆਪ ਆਪਣੇ ਅੱਜ ਵੀ ਮੂੰਹ ਨਾਲ ਕਿਹਾ ਕਿ ਮੇਰੀ ਸਹੇਲੀ ਸਹੇਲੀ ਸੀਗੀ ਤੇ ਤੂੰ ਤੈਨੂੰ ਮੈਂ ਛੱਡਣਾ ਤੇ ਤੂੰ ਹੁਣ ਵੀ ਜਾਏਗੀ, ਮੈਂ ਉਹ ਕੁੜੀ ਲੈ ਕੇ ਆਊਂਗਾ।
ਅੱਛਾ ਜੀ।
ਇਹਦੀ ਮੰਮੀ ਵੀ ਕਹਿ ਰਹੇ ਹੈ ਜੱਜ ਦੇ ਰੂਲ ਹੈ, ਅਸੀਂ ਉਹੀ ਜਨਾਨੀ ਲੈ ਕੇ ਆਉਣੀ ਤੇਰੀ। ਹੁਣ ਇਹਦੇ ਬ੍ਰਦਰ ਦੀ ਦੁਕਾਨ ਤੇ ਉਹ ਮੈਡਮ ਮਨਪ੍ਰੀਤ ਕੌਰ ਧਮੋਟ ਦੀ।
ਤੇ ਉਹ ਜਿਹੜੀ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਅ, ਕਾਰਨ ਕੀ ਲੱਗਦਾ ਵਾ ਕਿ ਅ, ਉਹ ਜਿਹੜਾ ਤੁਹਾਡਾ ਬ੍ਰਦਰ ਕਿਸ ਤਰ੍ਹਾਂ ਦੀ ਵੀਡੀਓ ਪਾ ਰਿਹਾ ਵਾ, ਉਹ ਵੀ ਜਿਹੜਾ ਉਹ ਇਸ ਤਰੀਕੇ ਨਾਲ ਹਾਈਪਰ ਹੋਇਆ ਪਿਆ?
ਉਹ ਇਹਨਾਂ ਦਾ ਆਪਸੀ ਮਾਮਲਾ ਹੈ ਹਨੀ ਤੇ ਵੀਰੇ ਦਾ, ਮੇਰਾ ਕੋਈ ਉਹਦੇ 'ਚ ਰੋਲ ਨਹੀਂ, ਉਹ ਆਪਣੇ ਵੱਲੋਂ ਪਾ ਰਹੇ ਤੇ।
ਅੱਛਾ, ਜਿਵੇਂ ਕਿ ਰੋਸਟ ਕਰਦੇ ਆ ਵੀਡੀਓ ਨੂੰ, ਉਹ ਚੀਜ਼ ਆ?
ਨਹੀਂ ਨਹੀਂ, ਰੋਸਟ ਨਹੀਂ, ਆਮਨੋ ਸਾਹਮਣੇ ਉਹ ਵੀ ਹਨੀ ਵੀ ਪਾਉਂਦੇ ਹੈ, ਉੱਧਰੋਂ ਉਹ ਵੀ ਪਾ ਰਹੇ, ਉਹਦੇ 'ਚ ਮੇਰਾ ਰੋਲ ਨਹੀਂ ਹੈ। ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਣਾਂ ਨਾਲ ਰਲ ਕੇ ਮੈਨੂੰ ਮਰਵਾਉਣਾ ਚਾਹੁੰਦੀ ਹੈ। ਮੈਂ ਆਪਣੇ ਹਸਬੈਂਡ ਨੂੰ ਕਿਉਂ ਮਰਵਾਉਂਗੀ? ਇਹਨਾਂ ਨੇ ਮੈਨੂੰ ਦੋ ਦਿਨ ਪਹਿਲਾਂ ਕਿਹਾ ਤੂੰ prinkle ਨੂੰ ਫੋਨ ਕਰ ਪਲੀਜ਼, ਤੂੰ ਇੱਦਾਂ ਕਹੀ ਵੀ ਮੇਰਾ ਬੇਟਾ ਦਸ ਸਾਲ ਦਾ ਮੇਰਾ ਬੇਟਾ ਹੈ, ਉਹ ਪਰੇਸ਼ਾਨ ਰਹਿੰਦਾ, ਪ੍ਰੈਸ਼ਰਾਈਜ਼ ਹੁੰਦਾ, ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਓ। ਮੈਂ ਮੇਰੀ ਬਸ ਉਦੋਂ ਗੱਲ ਹੋਈ ਸੀ, prinkle ਵੀਰੇ ਤੁਸੀਂ ਛੱਡੋ, ਜਿਹੜੀ ਗੱਲ ਹੈ ਆਪਸੀ ਬਹਿ ਕੇ ਕਰ ਲਓ, ਵੀ ਮੇਰਾ ਬੇਟਾ ਵੀ ਜਿਵੇਂ ਮੈਨੂੰ ਹਨੀ ਨੇ ਕਿਹਾ, ਆਪ ਫੋਨ ਕਰਾਏ ਉਹਨਾਂ ਨੇ ਤੇ ਆਪ ਹੀ ਮੈਨੂੰ ਦੂਜੇ ਤੀਜੇ ਦਿਨ ਰਾਤੀ ਇੰਨਾ ਕੁੱਟਿਆ, ਸਾਢੇ ਦਸ ਵਜੇ ਮੇਰੇ ਭਰਾ ਭਾਬੀ ਵੀ ਆਏ ਹੈ ਮੈਨੂੰ ਲੈਣ ਵਾਸਤੇ, ਫੇਰ ਨਹੀਂ ਮੈਨੂੰ ਜਾਣ ਦਿੱਤਾ ਗਿਆ। ਮੈਨੂੰ ਉਸ ਤੋਂ ਪਹਿਲੇ ਹੀ ਕਹਿੰਦੇ ਕਹਿੰਦੇ ਜੇ ਤੂੰ ਇੱਥੋਂ ਗਈ ਤੇ ਫਿਰ ਦੇਖ ਲੈ ਤੇਰਾ ਇੱਕ ਅੱਧਾ ਬੱਚਾ, ਫਿਰ ਦੇਖ ਲੈ ਮੈਂ ਇੱਦਾਂ ਕੁਝ ਕਰ ਦੂੰਗਾ। ਮੈਨੂੰ ਐਵੇਂ ਧਮਕੀਆਂ, ਮੈਨੂੰ ਟੌਰਚਰ ਕੀਤਾ ਜਾਂਦਾ ਰੋਜ਼।
ਤੇ ਤੁਸੀਂ ਲੁਧਿਆਣੇ ਕਿੱਥੇ ਰਹਿੰਦੇ ਹੋ?
ਮੈਂ ਇੱਥੇ ਲ- ਸਲੀਮ ਟਰਾਬਰੀ ਕੋਲ।
ਠੀਕ ਹੈ।
ਹਾਂਜੀ।